ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sukh dairy farm ਤੇ ਸਵਾਗਤ ਹੈ ਜੀ, ਆਇਆਂ ਨੂੰ welcome. ਅੱਜ ਦੀ ਵੀਡੀਓ ਹੈਗੀ ਆ ਜੀ, ਪਿੰਡ ਹੈਗਾ ਸ਼ਿਕਾਰ ਮਾਛੀਆਂ, ਜ਼ਿਲ੍ਹਾ ਹੈਗਾ ਜੋ ਗੁਰਦਾਸਪੁਰ, ਤਹਿਸੀਲ ਦੀ ਗੱਲ ਕਰੀਏ ਤਾਂ ਡੇਰਾ ਬਾਬਾ ਨਾਨਕ। ਸੁਖ ਵੀਰ ਕੋ ਆਏ ਆ, ਦੋ ਝੋਟੀਆਂ ਲੈ ਕੇ ਆਏ, ਇੱਕ ਨੀਲੀ ਰਾਵੀ ਦੀ ਝੋਟੀ, ਇੱਕ ਗੱਬਣ। ਮੈਂ ਬਹੁਤ ਕੁਆਲਿਟੀ ਵਾਲੀ ਲੈ ਕੇ ਆਏ ਆ, ਬਹੁਤ ਕੁਆਲਿਟੀ ਵਾਲੀ। ਮੈਂ ਥਣ ਲੇਵੇ ਦੀ ਕੁਆਲਿਟੀ ਵੀ ਬਹੁਤ ਚੰਗੀ ਮੈਂ ਦੀ। ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। Sukh dairy farm ਦੇ ਵੇਖਣ ਵਾਲੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ, ਲਾਈਕ, ਵਧੀਆ ਵਧੀਆ ਕਮੈਂਟ ਕਰਿਆ ਕਰੋ। ਵਧੀਆ ਵਧੀਆ ਮਈਆਂ ਤੁਹਾਨੂੰ ਵਿਖਾਉਂਦੇ ਰਵਾਂਗੇ।
ਹਾਂਜੀ
ਬਾਕੀ ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਫੋਨ ਨੰਬਰ ਅਠਾਨਵੇਂ ਪੰਜ ਸੌ ਪਚਵੰਜਾ ਜ਼ੀਰੋ ਸਤਾਰਾਂ ਜ਼ੀਰੋ ਛੇ।
ਹਾਂਜੀ।
ਬਾਕੀ ਦੋ ਮਈਆਂ, ਦੋਵੇਂ ਬਹੁਤ ਟੌਪ ਕੁਆਲਿਟੀ ਦੀਆਂ ਮਈਆਂ।
ਆ ਫਿਰ ਨੀਲੀ ਬਾਰੇ ਦੱਸੋ ਇਹਦੀ।
ਪਿਓਰ ਲੀਲੀ ਦੀ ਮਈ, ਤੀਜਾ ਸੂਆ ਮਈ ਸੂਈ।
ਹਾਂਜੀ
ਧਰਿਆ ਇੱਥੇ ਉਰੇ ਆ।
ਹਾਂਜੀ।
ਅੱਜ ਸੂਈ ਨੂੰ ਸਤਵਾਂ ਦਿਨ ਜੋ, ਦਸ ਤੋਂ ਗਿਆਰਾਂ ਕਿਲੋ ਦੁੱਧ ਤਿਆਰ ਹੈ ਮਈ ਥੱਲੇ।
ਆ ਜੋ ਇਹਦਾ ਬੱਚਾ ਹੈ, ਬਹੁਤ ਕੁਆਲਿਟੀ ਵਾਲੀ ਮੈਂ ਸਿੰਘ ਸੁੰਗ।
ਦੁੱਧ ਤੇਰਾਂ ਚੌਦਾਂ ਕਿਲੋ ਵਾਲੀ ਮਈ ਤਿਆਰ, ਦਸ ਤੋਂ ਗਿਆਰਾਂ ਕਿਲੋ ਦੁੱਧ ਤਿਆਰ।
ਹੁਣ ਕਿੰਨਾ ਇਸ ਟਾਈਮ ਤੇ ਤਿਆਰ? ਹਾਂਜੀ, ਕੱਦ ਕਾਠ ਵੱਡੇ ਕੱਦ ਕਾਠ ਦੇ ਵਿੱਚ ਆ ਤੇ ਉੱਤੋਂ ਵੀ ਬਹੁਤ ਕੁਆਲਿਟੀ ਵਾਲੀ ਮੈਂ
ਬਹੁਤ ਚੰਗੀ ਮੈਂ ਜਿਹਨੂੰ ਬਹੁਤ ਹੀ ਚੰਗੀ। ਵੇਖੋ ਜਿੰਨੀ ਵਾਰੀ ਘੁਮਾ ਘੁਮਾ ਗਈ ਆ, ਵੇਖੋ ਮੈਂ ਦੀ ਕੁਆਲਿਟੀ
ਮੈਂ ਤੇ ਕੁਆਲਿਟੀ ਬਹੁਤ ਹੈ,
ਬਹੁਤ ਜ਼ਿਆਦਾ। ਕੋਈ ਵੀ ਉਂਗਲ ਕਰਕੇ ਨਹੀਂ ਕਹਿ ਸਕਦਾ ਵੀ ਇਹ 'ਚ ਆਹ ਗੁਣ ਹੈ ਨਹੀਂ ਹੈ। ਵੇਖੋ ਮੈਂ ਦੀ ਤਸਵੀਰ, ਵੇਖੋ ਮੈਂ ਦੀ
ਵੇਲ ਵੂਲ ਵੀ ਬਹੁਤ ਆ
ਬਹੁਤ ਜ਼ਿਆਦੀ। ਬਾਕੀ ਤੁਹਾਨੂੰ ਚਵਾਈ ਧਾਰਾ ਮਾਰ ਕੇ ਵਿਖਾਉਂਦੇ, ਚਵਾਈ ਦਾ ਟਾਈਮ ਹੋਇਆ ਵਾ। ਵੇਖ ਲਓ ਚਵਾਈ ਦਾ ਟਾਈਮ ਹੋ ਗਿਆ, ਕੋਈ ਮਹੀਂ ਥਣਾਂ 'ਚ ਨਹੀਂ ਅਜੇ ਤੱਕ ਆਈ। ਇਹ ਨਹੀਂ ਕੋਈ ਮਹੀਂ ਨੂੰ ਅੱਠ ਪੈਰੀ ਛੱਡਿਆ ਹੋਏ ਜਾਂ ਟਾਈਮ ਲਾਇਆ ਹੋਵੇ। ਵੇਖੋ ਕੋਈ ਥਣਾਂ ਅਜੇ ਤੱਕ ਨਹੀਂ ਮਹੀਂ ਆਈ। ਬਾਕੀ ਪਸਮਾ ਲਾ ਕੇ ਤੁਹਾਨੂੰ ਵਿਖਾਉਂਦੇ ਆ।
ਥਣ ਲੇਵੇ ਦੀ, ਥਣ ਲੇਵੇ ਦੀ ਕੁਆਲਿਟੀ ਬਹੁਤ ਚੰਗੀ ਮੈਂ।
ਬਹੁਤ ਚੰਗੀ ਮੈਂ, ਬਹੁਤ ਚੰਗੀ ਥਣ ਲੇਵੇ ਦੀ ਕੁਆਲਿਟੀ ਆ।
ਹਾਂਜੀ ਵੀਰ ਜੀ। ਵੀਰ ਜੀ ਫਿਰ ਰੇਟ
ਰੇਟ ਇਹਦਾ ਚਵਾਈ ਕਰਕੇ ਧਾਰਾ ਮਾਰ ਕੇ ਵਿਖਾਉਂਦੇ ਆ।
ਨਾਰਮਲ ਜਿਹਾ ਰੇਟ।
ਰੇਟ ਨੋਰਮਲ ਹੀ ਕਰਦੇ, ਤੁਹਾਨੂੰ ਪਤਾ।
ਥਣ ਲੇਵੇ ਥਣ ਲੇਵੇ ਦੀ ਕੁਆਲਿਟੀ ਚੈੱਕ ਕਰੋ, ਨਾੜਾਂ ਨੂੜਾਂ ਬਹੁਤ ਪੈ ਪੈ ਬਹੁਤ ਚੰਗੀ ਲੱਗੀ।
ਆਰੋ ਦੂਜੀ ਮਹੀਂ ਵਿਖਾਣੇ ਪਸਮਾ।
ਹਾਂਜੀ, ਇਹ ਪਸਮਾ ਲੱਗਣ ਦਿਆ ਮੈਂ ਨੂੰ। ਇਹ ਮੈਂ ਦੀ ਕੀ ਡਿਟੇਲ ਹੈ?
ਇਹ ਤੀਜਾ ਸੂਆ ਮਹੀਂ ਤਿਆਰ ਹੈ।
ਹਾਂਜੀ
ਵੇਖੋ ਮੈਂ ਕਾਲੀ ਜਾਮ ਨੂੰ ਵਰਗੀ ਮੈਂ, ਵੇਖੋ
ਹਾਂਜੀ। ਕਿੰਨਾ ਕੁ ਟਾਈਮ ਲੈਂਦੀ ਆ? ਉੱਤੋਂ ਦੀ ਉੱਤੋਂ ਉੱਤੋਂ ਮੈਂ ਕੁਆਲਿਟੀ ਚੈੱਕ ਕਰ ਲਓ, ਲੇਵੇ ਦੀ ਕੁਆਲਿਟੀ ਬਹੁਤ ਚੰਗੀ ਆ ਮੈਂ ਦੀ ਤੇ ਥਣ ਲੇਵਾ ਤੇ ਬਹੁਤ ਹਜੇ ਬਹੁਤ ਬਾਨਾ ਮੈਂ ਨੇ।
ਤਿਆਰ ਹੈ ਮੈਂ ਦੋ ਚਾਰ ਦਿਨ। ਵੇਖੋ ਮੈਂ ਦੀ ਕੁਆਲਿਟੀ
ਥਣ ਲੇਵੇ ਦੀ ਕੁਆਲਿਟੀ ਬਹੁਤ ਚੰਗੀ ਆ ਮੈਂ ਦੀ।
ਇੱਧਰੋਂ ਖਿੱਚ। ਵੇਖੋ ਵੇਖੋ ਖੁੱਲੇ ਭਾਂਡੇ ਦੀ ਮੈਂ, ਬਹੁਤ ਚੰਗੀ ਮੈਂ।
ਕਾਲੀ ਮੈਂ, ਪਿਓਰ ਕਾਲੀ।
ਬਾਹਰ ਨੂੰ ਤੋਰ ਜਮਨ। ਵੇਖੋ ਮੈਂ ਦਾ ਕੋਈ ਅੰਤ ਹੀ ਨਹੀਂ ਮੈਂ ਦਾ, ਜਿੰਨੀ ਕਹਿ ਦੋ ਉਨੀ ਮੈਂ ਥੋੜੀ। ਵੇਖੋ ਮੈਂ ਦਾ ਅੰਤ, ਤਸਵੀਰ ਹੀ ਹੈ, ਮੈਂ ਕਾਹਦੀ ਹੈ। ਵੇਖੋ ਘੁਮਾ ਜੋ ਹੁਣ ਫੇਰ। ਵੇਖੋ ਜਾਮ ਨੂੰ ਵਰਗੀ ਕਾਲੀ ਸ਼ਾਹ ਮੈਂ ਵਾ। ਵੇਖੋ ਦੁੱਧ ਪੰਦਰਾਂ ਕਿਲੋ ਵਾਲੀ ਮੈਂ, ਚੌਦਾਂ ਪੰਦਰਾਂ ਕਿਲੋ ਖੁੱਲਾ ਡੁੱਲਾ ਦੁੱਧ ਮੈਂ ਭਰ ਜਾਣੀ।
ਦੁੱਧ ਕਿੰਨਾ ਕੁ ਚਵਾ ਜਾਏਗੀ? ਸਿੰਘ ਸੁੰਗ ਵੀ ਬਹੁਤ ਕੁਆਲਿਟੀ ਦਾ ਲੱਗਾ ਮੈਂ।
ਬਹੁਤ ਚੰਗੀ ਮੈਂ।
ਕੱਦ ਕਾਠ ਲੇਵੇ ਦੀ ਕੁਆਲਿਟੀ ਬਹੁਤ।
ਵੇਖੋ ਮੈਂ ਕਿੱਥੇ
ਰੇਟ ਇਹਦਾ ਕੀ ਆ?
ਰੇਟ ਤਾਂ ਬੜਾ ਜੋ ਰੇਟ ਲੋਕੀ
ਥਣ ਲੇਵੇ ਦੀ ਕੁਆਲਿਟੀ ਚੈੱਕ ਕਰੋ ਸਭ ਤੋਂ ਪਹਿਲਾਂ। ਪੈਪ ਨਾੜਾਂ ਨੂੜਾ ਮੋਹ ਦਾ ਮੈਂ ਦੇ ਲੇਵੇ ਲੇਵੇ ਦੀ ਲੇਵੇ ਦੀ ਵਾਹ।
ਵੇਖੋ ਮੈਂ ਹਾਂਜੀ ਅਜੇ ਮੈਂ ਨੀ ਚਾਰ ਪੰਜ ਦਿਨ ਕੱਢ ਜਾਣੀ, ਸਾਰੀ ਢਿੱਲ ਭਰ ਜਾਣੀ ਆ ਵਾਲੀ।
ਹਾਂਜੀ, ਲੇਵਾ ਲੂਵਾ ਤੇ ਮੈਂ ਨੇ ਬਹੁਤ ਕੱਢਣਾ ਜੇ।
ਬਹੁਤ ਮੈਂ ਵੇਖੋ ਪਿੱਠ ਪੂਰਾ ਵੇਖੋ, ਬਹੁਤ ਜਾਮ ਨੂੰ ਵਰਗੀ ਮੈਂ ਵੇਖੋ।
ਕੱਦ ਕਾਠ ਵੀ ਬਹੁਤ ਵੱਡੇ ਕੱਦ ਕਾਠ ਦੇ ਵਿੱਚ ਆ ਜੀ। ਹਾਂਜੀ, ਫਿਰ ਰੇਟ ਨਿਕਾ ਜਾਈ।
ਮੁੱਲ ਤੇ ਡੇਢ ਲੱਖ ਕਰਦੇ ਆ, ਇੱਕ ਵੀਹ ਦੀ ਦੇ ਦਈਏ, ਇੱਕ ਦਸ ਦੀ ਦੇ ਦਾਂਗੇ।
ਹਾਂਜੀ, ਹੋਰ ਮਾਨਤਾਨ ਕਰ ਦੋ।
ਹੋਰ ਦੱਸੋ ਜੀ।
ਉਹ ਚ ਵੀ ਆਣ ਕੇ ਕਿ ਵੀਰ ਭਰਾ ਮਾਨਤਾਨ ਕਰ ਦੋ। ਵੱਡੀ ਮੈਂ
ਪੰਜ ਹਜ਼ਾਰ ਰੁਪਈਆ ਹੋਰ ਛੋਟ ਕਰ ਦਾਂਗੇ, ਇੱਕ ਲੱਖ ਪੰਜ ਹਜ਼ਾਰ ਦੀ ਮੈਂ ਦੇ ਦਾਂਗੇ। ਵੇਖੋ ਮੈਂ ਮੈਂ ਇਹਨੂੰ ਕਾਲੋ ਬੰਦੀ ਵੇਖੋ ਮੈਂ ਆ ਜਾਓ ਉਧਰ, ਮੈਂ ਪਸਮਾ ਫੜਦਾ।
ਚੰਗੀ ਆ, ਦੁੱਧ ਚੌਦਾਂ ਪੰਦਰਾਂ ਕਿਲੋ ਰਮਾਨ।
ਵੇਖੋ ਆ ਮੈਂ ਵਿਖਾ ਲਓ, ਇੱਧਰ ਮਾਰ ਲਓ ਝਾਤੀ।
ਹਾਂਜੀ, ਆ ਮੈਂ ਤਾਂ ਕੋਈ ਅੰਤ ਹੀ ਨਹੀਂ ਨਾ। ਸਿੰਘ ਸੁੰਗ ਦੀ ਕੁਆਲਿਟੀ, ਥਣ ਲੇਵਾ ਤੇ ਕੁਆਲਿਟੀ ਇਹ ਵੀ ਮੈਂ।
ਵੇਖੋ ਪਸਮਾ ਫੜਿਆ, ਥਾਂ ਦੀ ਕੁਆਲਿਟੀ ਚੈੱਕ ਕਰਾ ਦਿਓ ਇੱਕ ਵਾਰੀ। ਮੈਂ ਕਿਹਾ ਜਿੰਨੀ ਗਾੜ ਤੇ ਉਨੀ ਪਛਾੜ ਬਰਾਬਰ ਜੋ ਜੀ।
ਹਾਂਜੀ,
ਮਗਰ ਨੂੰ ਵਿਖਾ ਲਓ। ਵੇਖੋ ਚਵਾਈ ਇੱਕ ਨੰਬਰ, ਜਨਾਨੀ ਚੋਏ ਬੰਦਾ ਚੋਏ ਕੋਈ ਗੱਲ ਹੀ ਨਹੀਂ। ਜਿੰਨੀ ਗਾੜ ਓਨੀ ਪਛਾੜ ਹੋਏਗੀ।
ਨਹੀਂ ਪਛਾੜ।
ਨਹੀਂ ਤਾਂ ਬਹੁਤੀਆਂ ਮਈਆਂ ਦੀ ਕਿਲੋ ਡੇਢ ਹੀ ਗਾੜ ਹੁੰਦੀ, ਪਰ ਇਹ ਮੈਂ ਦੀ ਗਾੜ ਬਹੁਤ।
ਹਾਂਜੀ,
ਇਹ ਵੇਖਿਓ ਹੁਣ ਕਿਤੇ ਭੂਰ ਨਹੀਂ, ਕਿਤੇ ਕੋਈ ਛੱਟਾ ਨਹੀਂ। ਥੋੜੀ ਕੈਮਰੇ ਤੋਂ ਡਰਨ ਦੀ ਨਹੀਂ
ਪਿੱਛੇ ਹੋ ਥੋੜੀ।
ਕਿਉਂ ਨਾ ਪੰਨਾ, ਕਿਤੇ ਛੱਟਾ ਨਹੀਂ, ਕਿਤੇ ਭੂਰ ਨਹੀਂ।
ਮਰ ਜਾਣ ਵੇਖੀ ਵਾ ਸੋ ਕੈਚੇ।
ਹੂੰ ਰੀਲ ਪਾਉਣੀ ਆ, ਰੀਲ ਬਣੀ
ਹੋਰ ਵੀ ਬਾਈ ਹੁਣਾਂ ਕੋ ਮਈਆਂ ਸੇਲ ਲਈ ਖੜੀਆਂ ਨੇ। ਇਹ ਆ ਗੱਬਣ ਮੈਂ ਵਾ, ਆ ਝੋਟੀ ਸੂਈ ਆ ਜੀ। ਹਾਂਜੀ, ਇਹਦੀ ਕੱਲ ਵੀਡੀਓ ਅਪਲੋਡ ਹੋਏਗੀ।
ਕੇਲੇ ਥੱਲੇ ਗਿਆਰਾਂ ਕਿਲੋ ਦੁੱਧ ਤਿਆਰ ਆ।
ਰੀਲ ਪਾਉਣੀ ਆ ਆਪਾਂ। ਉਹ ਚਵਾਈ ਹੋ ਗਈ, ਵੀਡੀਓ ਵੀ ਕੱਢ ਜਾਣੀ ਨਾ।
ਹਾਂ,
ਹਾਂ, ਕੱਟਦਾ ਕੱਟਦਾ ਕੋਈ ਨੀ।
ਫੇਰ ਬਣਾ ਲਾਂਗੇ ਫਿਰ ਛੱਡ ਬਾਅਦ ਚ।
ਹੁਣ ਚੁੱਕ, ਹੁਣ ਚੁੱਕ। ਚਵਾਈ ਬੜੀ ਮੈਂ ਦੀ,
ਹੂੰ
ਚਵਾਈ ਬੜੀ ਹਨਾ ਮੈਂ। ਹਾਂਜੀ, ਮੈਂ ਦੀ
ਗਾਰਡ।
ਗਾੜ ਹੀ ਡੇਢ ਦੋ ਕਿਲੋ, ਗਾੜ ਦੋ ਕਿਲੋ, ਹੁਣ ਢਾਈ ਕਿਲੋ।
ਹਾਂਜੀ
ਜਨਾਨੀ ਜੋ ਬੰਦਾ ਜੋ ਧਾਰ ਆ ਰੂੰ ਵਾਂਗੂ ਬੋਲੀ ਹੋਏ। ਪਿੱਛੇ ਰਹੋ, ਮੈਂ ਡਰੇ ਨਾ ਜੋ। ਲਾਈਵ ਚਵਾਈ ਚੱਲ ਰਹੀ ਹੈ। ਸਵੇਰੇ ਫੇਰ ਚਵਾਈ ਕਰਕੇ ਵਿਖਾਲ ਦਾਂਗੇ
ਹਾਂਜੀ।
ਟਾਈਮੋ ਟਾਈਮ ਹੀ। ਆ ਵੇਖ ਸਕਦੇ ਬੱਚਾ ਛੱਡ ਦੇ।
ਕਿੰਨਾ ਕੁ ਹੋਊਗਾ ਜੀ?
ਦੁੱਧ ਸਾਢੇ ਪੰਜ ਉਹਦਾ ਦੁੱਧ ਛੇ ਸਾਢੇ ਸੱਤ ਕਿਲੋ ਦੀ ਬਾਲਟੀ, ਸਾਢੇ ਛੇ ਕਿਲੋ ਦੁੱਧ ਲਾ ਲਓ, ਛੇ ਲਾ ਲਓ, ਛੇ ਕਿਲੋ ਦੁੱਧ ਖੁੱਲਾ ਡੁੱਲਾ ਹੋਏਗਾ।
ਹਾਂਜੀ, ਬਾਰਾਂ ਕਿਲੋ ਹੈਗਾ ਹੈ ਤੇ ਕੋਈ ਗਿਆਰਾਂ ਕਿਲੋ ਦੀ ਆਪਣੀ ਗਰੰਟੀ ਲੈ ਜੇ। ਹਜੇ ਮੈਂ ਥੱਲੇ ਦੁੱਧ ਕਿਲੋ ਕੁ ਹੈਗਾ, ਅੱਧਾ ਕਿਲੋ ਕਿਲੋ ਹੈਗਾ ਹੈ। ਹਾਂਜੀ
ਐ ਨੁੱਚੜ ਗਈ ਨਿੰਬੂ ਵਾਂਗੂ ਮੈਂ। ਅਰੇ ਵੇਲੋ ਥਾਂ ਜੇ ਨਾ ਕੋਈ ਕਹੇ ਦੁੱਧ ਪੂਰਾ ਹੈਗਾ ਵਾ, ਪਸਮਾ ਪੂਰਾ, ਬੱਚੇ ਨੂੰ ਪੂਰਾ ਦੁੱਧ ਛੱਡਿਆ।
ਹਾਂਜੀ ਹਾਂਜੀ, ਹੈਗਾ ਹੈਗਾ ਹੈਗਾ। ਹਾਂਜੀ
ਹਾਂਜੀ ਹਾਂਜੀ, ਵਿਖਾ ਕੈਮਰਾ ਘੁਮਾ।
ਹਾਂਜੀ।
ਬਾਕੀ ਠੰਡੀ ਬਹੁਤ।
ਫਿਰ ਰੇਟ ਦੱਸ ਦਿਓ ਇਹਦਾ।
ਰੇਟ ਮੈਂ ਤਾਂ ਜਿੰਨੇ ਰੁਪਈਏ ਮੰਗ ਲਈ ਓਨੇ ਥੋੜੇ ਆ।
ਹਾਂਜੀ
ਮੁੱਲ ਕਰ ਦਈਏ ਭਾਵੇਂ ਮੈਂ ਤਾਂ ਆਪਾਂ ਦੋ ਲੱਖ ਭਾਵੇਂ ਡੇਢ ਲੱਖ, ਇੱਕ ਲੱਖ ਤੇ ਵੀਹ ਹਜ਼ਾਰ ਦੀ ਮੈਂ ਦੇ ਦਈਏ,
ਹਾਂਜੀ। ਉੱਚ ਮਾਨਤਾਨ
ਦਸ ਹਜ਼ਾਰ ਦਾ ਹੋਰ ਮਾਨਤਾਨ ਕਰ ਦਈਏ।
ਇੱਕ ਦਸ ਦੀ।
ਹੂੰ ਜਾਇਜ਼ ਹੈ,
ਹੋਰ ਕਰ ਦੋ ਥੋੜਾ ਬਹੁਤਾ।
ਪੰਜ ਹਜ਼ਾਰ ਰੁਪਈਆ ਹੋਰ ਕਰ ਦਿੰਦੇ ਆ।
ਪੰਜ ਦੀ ਮਈ, ਇੱਕ ਪੰਜ ਦੀ ਨੀਲੀ ਦਾ,
ਇੱਕ ਲੱਖ ਤੇ ਪੰਜ ਹਜ਼ਾਰ ਦੀ ਮਹੀਂ। ਤੇ ਇੱਧਰ ਵੇਖੋ ਇੱਕ ਹੋਰ ਆਫਰ ਹੈ, ਸੌ ਕਿਲੋਮੀਟਰ ਫ੍ਰੀ।
ਨੀਲੀ ਰਾਵੀ ਦੀ। ਹਾਂਜੀ ਹਾਂਜੀ
ਇੱਕ ਲੱਖ ਪੰਜ ਹਜ਼ਾਰ ਦਾ ਰੇਟ ਕੋਈ ਲੈਗਾ, ਸੌ ਕਿਲੋਮੀਟਰ ਤੇ ਫ੍ਰੀ ਮਹੀਂ ਪਹੁੰਚਾ ਦਾਂਗੇ।
ਹਾਂਜੀ
ਡੇਢ ਦੋ ਸੌ ਕਿਲੋਮੀਟਰ ਤੇ ਫ੍ਰੀ ਪਹੁੰਚਾ ਦਾਂਗੇ।
ਹਾਂਜੀ। ਇੱਕ ਪੰਜ ਚ, ਇੱਕ ਪੰਜ ਚ
ਦੋ ਸੌ ਕਿਲੋਮੀਟਰ ਤੇ ਇੱਕ ਪੰਜ ਚ ਦੋ ਸੌ ਕਿਲੋਮੀਟਰ ਫ੍ਰੀ ਮਹੀਂ ਪਹੁੰਚਾਵਾਂਗੇ।
ਪੰਜ ਸੌ ਰੁਪਏ ਛੋੜ ਵੀ ਕਰਦੇ ਉਹ ਚ,
ਛੋੜ ਵੀ ਦੋ ਸੌ ਰੁਪਈਆ ਕਰ ਦਾਂਗੇ, ਪੰਜ ਸੌ ਛੋੜ ਵੀ ਕਰ ਦਾਂਗੇ।
ਪੰਜ ਸੌ ਕਰਦੇ ਛੋੜ ਦੋ।
ਇੱਕ ਲੱਖ ਜੈਸ ਜਾਂ ਨੋ ਪੰਜ ਹਜ਼ਾਰ ਦੀ ਮਹੀਂ ਤੇ ਦੁੱਧ ਤੇਰਾਂ ਚੌਦਾਂ ਕਿਲੋ ਖੁੱਲਾ ਡੁੱਲਾ ਚਵਾਲੇ, ਲਾਈਵ ਚਵਾਈ ਜਿਹੜਾ ਮਰਜ਼ੀ ਵੀਡੀਓ ਕਾਲ ਚਵਾਲੇ।
ਹਾਂਜੀ ਹਾਂਜੀ ਹਾਂਜੀ।
ਹਾਂ, ਬਾਕੀ ਸੁਨੱਖੀ ਵੇਖੋ ਮੈਂ ਕਿੰਨੀ ਹੈ।
ਬਹੁਤ ਕੁਆਲਿਟੀਆਂ ਵਾਲੀਆਂ ਦੋ। ਹਾਂਜੀ, ਦੋ ਭਾਜੀ ਹੁਣਾਂ ਮਈਆਂ ਸੇਲ ਕੀਤੀਆਂ, ਬਹੁਤ ਕੁਆਲਿਟੀ ਵਾਲੀਆਂ ਮਈਆਂ, ਇੱਕ ਗੱਭਣ ਮੈਂ, ਇੱਕ ਸੂਈ ਸਵਾਈ ਮੈਂ।
ਹਾਂਜੀ ਹਾਂਜੀ।
ਹਾਂਜੀ ਵੀਰ ਜੀ, ਆਪਣਾ ਐਡਰੈਸ,
ਬਾਕੀ ਪਿੰਡ ਆਪਣਾ ਸ਼ਿਕਾਰ ਮਾਸੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ Dera Baba Nanak.
Phone number?
Phone number ਅਠਾਨਵੇਂ ਪੰਜ ਸੌ ਪਚਵੰਜਾ ਜ਼ੀਰੋ ਸਤਾਰਾਂ ਜ਼ੀਰੋ ਛੇ।
ਹਾਂਜੀ।
ਸਤਿ ਸ਼੍ਰੀ।